ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਹੀ ਪਸ਼ੂ ਵਿਖਾਉਣੇ ਆ। ਤੋਕੜਾ ਗੱਬਣਾ ਹੀ ਦਿਖਾਈ ਦੀਆਂ ਵਾ ਇਸ ਘਰ ਦੇ ਵਿੱਚ ਤੁਹਾਨੂੰ ਤੇ ਚੰਗੇ ਦੁੱਧ ਵਾਲੀਆਂ ਤੋਕੜਾ ਗੱਬਣਾ ਜਿਹੜੀਆਂ ਵੀਰ ਜੀ ਉਹਨਾਂ ਕੋਲ ਹੁੰਦੀਆਂ ਵਾ, ਡੇਅਰੀਆਂ 'ਚ ਵੀਰ ਜੀ ਉਹਨਾਂ ਨੇ ਜਿਹੜੀਆਂ ਤੋਕੜਾ ਗੱਬਣਾ ਲਿਆਂਦੀਆਂ ਹੁੰਦੀਆਂ। ਤੇ ਅੱਜ ਤੁਹਾਨੂੰ ਤਿੰਨ ਮੱਝਾਂ ਦੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਦੁੱਧ ਦੀ ਆਪਣੀ ਇੱਥੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਜਾ ਕੇ, ਜਾਂ ਇੱਥੋਂ ਹੀ ਚੈੱਕ ਕਰਵਾ ਕੇ ਖੜਿਆ ਕਰੋ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਬਾਬੇ ਸਤਿ ਸ਼੍ਰੀ ਅਕਾਲ ਬੜੀ ਕਿਰਪਾ
ਹੋਰ ਠੀਕ ਠਾਕ ਜੇ?
ਕਿਰਪਾ ਕੇ
ਮਹਾਰਾਜ ਦੀ ਗਏ ਹਾਂਜੀ
ਚਲੋ ਕਿਰਪਾ ਚਾਹੀਦੀ ਜੇ। ਤੇ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਕੰਮਕਾਰ ਪੂਰੀ ਕਿਰਪਾ ਤੇ ਆਪਾਂ ਅੱਠ ਨੌ ਪਾਈਆਂ ਉਹ ਵੀ ਵੇਚ ਗਈਆਂ। ਮਾਲ ਰੋਜ਼ ਹੀ ਆਉਂਦਾ ਜਾਂਦਾ ਰਿਹਾ ਪੂਰਾ ਵਿਕਦਾ ਰਿਹਾ ਮਾਲ ਅੱਜ ਜਿੰਨੇ ਦਿਨ ਜੰਗ ਰਹੀ ਉਹਨੇ ਦਿਨ ਪੂਰਾ ਬਾਰਡਰ ਦੀਆਂ ਬੜਾ ਮਾਲ ਆਇਆ
ਬਾਰਡਰ ਏਰੀਏ ਦੇ ਮਾਲ ਲਿਆਉਂਦੇ ਰਹੇ ਆ ਵੇਚਦੇ ਰਹੇ ਹੁਣ ਵੀ ਬਾਰਡਰ ਏਰੀਏ ਦੀਆਂ ਮਈਆਂ ਚੰਗੇ ਇਲਾਕੇ ਦੀਆਂ ਮਈਆਂ ਵਾ ਵੱਡੀਆਂ ਮਈਆਂ ਵਾ ਵੀਹ
ਅੱਛਾ।
ਅੱਜ ਵੀ
ਲੋਕੀ ਉਧਰੋਂ ਇੱਧਰ ਨੂੰ ਆਉਂਦੇ, ਤੁਸੀਂ ਉਧਰ ਨੂੰ ਤੁਰੇ ਜਾਂਦੇ।
ਵੀਹ ਸਰੀਆਂ ਮਈਆਂ ਵਾ
ਅੱਜ ਵੀ ਪੂਰੇ ਕੋਨੇ ਫੋਨ ਆਇਆ ਉਹ ਖੇਮ ਕਰ ਲੱਗੋ ਅੱਜ ਵੀ ਚਾਰ ਬਹੂ ਦਾ ਫੋਨ ਆਇਆ
ਅੱਛਾ।
ਹਾਂ
ਬਾਰਡਰ ਏਰੀਆ ਪਾਣੀ ਲੋਕ ਡਰਦੇ ਮਾਰੇ ਵਿੱਚ ਹੀ ਜਾਂਦੇ ਪਤਾ ਨੀ ਕੀ ਚੱਕਰ ਆ
ਵੇਚੀ ਜਾਂਦੇ ਆ ਹਾਂ
ਠੀਕ। ਚਲੋ ਹੁਣ ਤੇ ਹੋ ਗਿਆ ਵਾ ਸ਼ਾਂਤ ਅੱਗੇ ਨਹੀਂ,
ਤੇ ਆ ਵੀ ਮਈਆਂ ਉਧਰੋਂ ਆਈਆਂ
ਹੁਣ ਤੇ ਠੰਡ ਠੰਡਾਲਾ ਹੁਣ ਤੇ ਕੋਈ ਮਸਲਾ ਹੀ
ਪਰ
ਪਤਾ ਨਹੀਂ ਚਲੋ ਵੇਖੋ
ਨਹੀਂ ਆ
ਪਰ ਅੱਗੇ ਅੰਮ੍ਰਿਤਸਰ ਚ ਕਾਫੀ ਰੌਲਾ ਰੱਪਾ ਰਿਹਾ ਵਾ ਰਾਤ ਜਿਹੜੇ
ਰਿਆ ਰਿਆ ਬੜਾ ਰਿਆ ਕਿ
ਬੜਾ ਰਿਹਾ ਬਹੁਤ ਜ਼ਿਆਦਾ ਰਿਹਾ
ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਰਹਿਣ ਵਾਲੇ ਲੋਕ ਆ ਜਾਂ ਲਾਗੇ ਬੰਨੇ ਪਿੰਡਾਂ ਦੇ, ਉਹਨਾਂ ਨੂੰ ਪਤਾ।
ਬਾਬਾ ਜੀ ਭਈਏ ਤੇ ਐ ਗਏ ਪਤਾ ਹੀ ਨਹੀਂ ਲੱਗਾ ਰੇੜੀ ਰੂੜੀ ਵਾਲੇ ਤੇ ਕੋਈ ਲੱਭਾ ਹੀ ਨਹੀਂ
ਹਾਂਜੀ। ਰਾਤ ਨੂੰ ਰੋਜ਼ ਇਸ ਤਰ੍ਹਾਂ ਆਵਾਜ਼ਾਂ ਆਉਂਦੀਆਂ ਜਿਸ ਤਰ੍ਹਾਂ ਦੀਵਾਲੀ ਹੁੰਦੀ ਹੈ ਰੋਜ਼।
ਉਹ ਪਤਾ ਹੀ ਲੱਗਾ ਕਿ
ਵੇਖ ਲਓ ਆਪਣੇ ਲਾਗੇ ਇੱਥੇ ਗੋਇੰਦਵਾਲ ਸਾਹਿਬ ਵੀ ਆਪਾਂ ਨੂੰ ਚਲੋ ਹੈ ਤੇ 20 22 ਕਿਲੋਮੀਟਰ ਆ
ਹਾਂਜੀ।
ਇੱਥੋਂ ਤੱਕ ਚਾਨਣ ਆਇਆ ਬਾਬਾ ਜੀ ਐਡਾ ਜਦੋਂ ਧਮਾਕਾ
ਤੇ ਆ ਬਟਾਰੀ ਵੀ ਆਪਾਂ ਨੂੰ ਵਾਵਾ ਪਿੰਡਰ ਤੇ
ਹਾਂਜੀ।
ਹਾਂ
ਜਦੋਂ ਉੱਥੇ ਧਮਾਕਾ ਹੋਇਆ ਤੇ ਪਿੰਡ ਤੱਕ ਪਿੰਡ ਆ ਉਹ ਕੈਮਰੇ ਲੱਗੇ ਕੈਮਰੇ ਤੱਕ ਉੱਥੋਂ ਖੜ- ਆਉਂਦੀ ਸੀ ਲੰਬ ਆਉਂਦੀ ਸੀ ਅੱਗ ਦੀ।
ਖੜਾਕਾ ਪੂਰਾ ਖੜਾਕਾ ਆਇਆ ਵਾ ਹਾਂਜੀ ਹਾਂ
ਅਸੀਂ ਤੇ ਚਲੋ ਅੱਖੀ ਵੇਖੇ ਸੀਨ ਉੱਥੇ ਕੋਠਿਆਂ ਤੇ,
ਹਾਂ
ਅੱਛਾ
ਸਾਡੇ ਤੇ ਲਾਗੇ ਬਿਲਕੁਲ। ਚਲੋ ਸਾਰਿਆਂ ਦੇ ਨਾਲ ਹੀ ਆ ਜਿਸ ਤਰ੍ਹਾਂ ਵੀ ਆ, ਚਲੋ ਇਹ ਆ ਵੀ
ਹਾਂਜੀ ਹਾਂਜੀ
ਬੜਾ ਡਰ ਸੀ ਭਾਜੀ ਉਦੋਂ ਤੇ
ਨੁਕਸਾਨ
ਚਲੋ ਬਾਕੀ
ਚਲੋ ਸਮਾਂ ਟਲ
ਨੁਕਸਾਨ
ਮਹਾਰਾਜ ਨੇ ਬਚਾਅ ਕਰਤਾ
ਗਿਆ
ਨਹੀਂ ਕਿਸੇ ਦੇ ਹੋਏ।
ਬਾਬਾ ਜੀ ਸਮਾਂ ਟਲ ਗਿਆ ਤੁਹਾਡੀ ਗੱਲ ਨੂੰ
ਨਹੀਂ ਉਹ ਵੀ ਆਪਣੇ ਭਰਾ ਦੇਸ਼ ਆ, ਆਪਣੇ ਚਲੋ ਵੈਰੀ ਨਹੀਂ ਆ ਇਹ ਸਰਕਾਰਾਂ ਮਾੜੀਆਂ ਆਪਣੇ ਜਿਹੜਾ ਲੜਾਉਂਦੀਆਂ
ਬਾਕੀ ਹਾਂਜੀ। ਹੂੰ ਹੂੰ ਤੁਸੀਂ ਤੇ ਚਲੋ ਕੈਮਰੇ 'ਚ ਹੀ ਵੇਖੇ ਆ, ਬਾਕੀ ਜਿਹੜਿਆਂ ਦੇ ਅੱਖੀ ਵੇਖੇ ਆ।
ਬਾਬਾ ਜੀ ਮੈਂ ਤਾਂ ਨਾ ਖੋਲਣ ਤੇ ਮਈਆਂ ਮਈਆਂ ਚੰਗਾ ਰਿਕਾਰਡ ਰਿਕਾਰਡ ਪੈਦਾ ਹੋਵੇ ਉੱਧਰ ਹੋ ਗਏ ਆ
ਅੱਛਾ। ਠੀਕ।
ਇਹ ਕਾ ਤਾਰ ਜੀ ਹਟ ਜਿਹਦੇ ਚਲੋ ਰਵਾ ਇੱਧਰ ਹੀ ਆਪਣੇ ਲਹਿੰਦੇ ਚੜ੍ਹਦੇ ਪੰਜਾਬ 'ਚ ਵੀ ਸੁਧਰ ਜੇ
ਪਰ ਭਾਵੇਂ ਲੜਾਈ ਆ ਤੇ ਭਾਵੇਂ ਜੋ ਮਰਜ਼ੀ ਹੋਵੇ ਅਸੀਂ ਪਾਕਿਸਤਾਨ ਲ- ਇਲਾਕੇ ਦੀ ਮੈਂ ਕੱਢ ਹੀ ਲਿਆਉਣੀ ਇੱਕ ਅੱਧੀ ਤੇ ਲਿਆਂਦੀ ਅੱਜ ਫਿਰ ਕੱਢ ਕੇ ਇੱਕ ਮੈਂ ਲਿਆਂਦੀ ਲਿਆਂਦੀ ਆ
ਹੂੰ। ਅੱਛਾ।
ਵੇਖੋ ਮੈਂ ਵੀ ਲਾ ਵੇਖਾ ਕੀ ਕਰਾਂ ਮੈਂ ਵੇਖੋ ਇੱਕ
ਮੈਂ ਵੇਖੋ ਤੇ ਹਾਂ
ਤੇ ਪਹਿਲਾਂ ਕਿਹੜੀ ਵਿਖਾਈ ਹੈ ਫਿਰ?
ਬਾਬਾ ਜੀ ਮੈਂ ਵਿਖਾਓਗੇ ਮੈਂ ਕਦੀ ਮੈਂ ਦਾ ਪੁੱਤ ਵਿਖਾਓ ਰਸ਼ੀਅਨ ਟੈਂਕ ਰਸ਼ੀਅਨ ਉਹ ਲਈ ਫਿਰਦੇ ਸੀ ਫੌਜ ਵਾਲੇ ਟੈਂਕ ਉਹ ਹਿਸਾਬ ਹੀ ਆ ਇਹਦਾ
ਟੈਂਕੀ ਆ ਜਿਹੜਾ ਜਿੱਦਾਂ ਫੌਜੀ ਟੈਂਕ ਲਈ ਫਿਰਦੇ ਅਸੀਂ ਵੀ ਟੈਂਕੀ ਲਈ ਫਿਰਦੇ ਆ।
ਅੱਛਾ।
ਹਾਂ ਉਹ ਆਖਿਆ ਹੀ ਕਰਦਾ
ਇਹ ਜੈਣੂ ਛੱਡਦਾ ਧਮਾਕੇ ਕਰਦਾ ਜਾਊ
ਠੀਕ ਆ, ਵੇਖਿਓ
ਜਾਊਗਾ
ਤੇ ਪਹਿਲਾਂ ਮੈਂ ਤੇ ਵੇਖੋ ਹਾਂ
ਕਿਤੇ।
ਤੇ ਬਾਬਾ ਜੀ 20 ਸਰੀ ਮੈਂ ਵਾ 20 ਸਰੀ ਹੱਸ ਕੇ ਜਿਹਨੂੰ ਕਹਿੰਦੇ ਆ ਆਹ ਵੇਖੋ ਆਹ ਸ਼ੈ ਵੇਖੋ ਜਿਹੜੀ ਸ਼ੈ ਲੱਗੀ ਆ।
ਆ ਆ ਇਧਰ ਵੇਖੋ ਪਹਿਲਾਂ ਅੱਲੇ ਬਾਬ ਖਾਓ ਇੱਕ ਮੈਂ ਦਾ
ਠੀਕ ਆ।
ਤੇ ਮਾਸਾ ਭਾੜਾ ਪਾਉਣਾ ਆ ਤੇ ਥੱਲੇ ਬਹਿ ਜਾਣਾ ਵਾ ਤੇ ਮਾਨੇ ਚ ਵੀ ਡੱਬ ਖਾਓ ਮੈਂ ਤੇ ਦੋਵੇਂ ਬੰਨੇ ਡੱਬ ਆ ਪਿਓਰ ਪਾਕਿਸਤਾਨੀ ਰਵਾ ਪਾਕਿਸਤਾਨੀ ਰਵਾ ਪੈਪ ਪੂਪ ਖਾਓ ਪਰਲੇ ਬੰਨੇ ਹੋ ਗਏ ਬਾਬਾ ਜੀ ਵੇਖੋ
ਇਹਦਾ ਇਹ ਨਾੜਾ ਨੂੜਾ ਖਾਓ ਇੱਕ ਮੈਂ ਦੀ ਇੱਕ ਇਧਰ ਵੇਖੋ। ਆ ਵੇ ਬਾਬਾ ਜੀ
ਆਹ ਦੇਖ ਸਕਦੇ ਜੇ।
ਪੈਪ ਹੀ ਲਾਈ ਜਾਂਦੀ ਪਿਓਰ ਪਾਕਿਸਤਾਨੀ ਰਵਾ ਪਿਓਰ ਮਗਰਲੇ ਪੈਰ ਵੇਖ ਲਓ ਕੋਈ ਨੈਟ ਤੋਂ ਕੱਢ ਕੇ ਮਈਆਂ ਵੇਖ ਲੈ ਪਾਕਿਸਤਾਨ ਦੀਆਂ ਅੱਖਾਂ ਬਿੱਲੀਆਂ ਦੋਵੇਂ ਮੈਂ ਜਿਹਾ ਮੱਥੇ ਫੁੱਲ ਆ
ਅੱਛਾ।
ਤੇ ਦੁੱਧ ਵੀ
ਹਾਂਜੀ
ਐ ਦੇ 5.5 ਮਹੀਨੇ ਦੀ ਗੱਭਣ ਚੈੱਕ ਪਾਸ ਹੈ, ਸੱਜਣ ਨੇ ਦੁੱਧ ਘਰ ਦੱਸਣ ਦਾ ਕੋਈ 19 ਕਿਲੋ ਦਿੱਤਾ।
ਚੰਗਾ ਕੱਢਦੀਆਂ।
ਤੇ ਐਰ ਕੀ ਉਮੀਦ ਹੈ ਵੀ 19 ਤੋਂ ਵਧੀ ਵੀ ਕਿਲੋ ਖੰਡ ਘਟਦੀ ਨਹੀਂ।
ਠੀਕ ਆ।
ਆਹ ਵੇਖ ਲਓ ਭਾੜਾ ਪਾ ਲਿਆ ਨਾ।
ਬੜਾ ਪਾਤਾ ਨਾ ਬਹਿ
ਠੀਕ ਆ।
ਕਿਆ ਬਾਤਾਂ ਜੀ।
ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ।
ਇਹ ਥੋੜਾ ਜਿਹਾ ਕੈਮਰੇ ਤੋਂ ਡਰਦੇ ਵੀਰ ਹੈ ਡਰਦੇ ਮੈਂ ਹਾਂਜੀ।
ਇੱਧਰ ਇੱਕ ਬਾਬਾ ਜੀ ਪਹਿਲਾਂ ਚਵਾ ਤੇ ਖਾਓ ਇੱਕ ਨਾ।
ਵੇਖੋ। ਕੋਈ ਗੱਲ ਨਹੀਂ ਕੋਈ ਬਾਤ ਨਹੀਂ ਐਡੀ ਠੰਡੀ ਮਿੱਠੀ ਕੋਈ ਅੰਤ ਹੀ ਨਹੀਂ ਬਾਬਾ ਜੀ ਪਰ ਪਰ ਇਹ ਬਾਜ਼ਾਰ 'ਚ ਮੈਂ ਚੋਲੋ ਕਰਮਾਂ ਵਾਲੀ। ਤੇ ਦੁਪਹਿਰ ਦਾ ਵੇਲਾ ਜਿਹੜੇ 12 ਵਜੇ ਆ।
ਹਾਂ ਤੇ ਇਹ ਬਿਲਕੁਲ ਦੁਪਹਿਰ ਦਾ ਟਾਈਮ ਹੈ ਤੇ ਬਾਕੀ ਸਾਰੀਆਂ ਮੱਝਾਂ 'ਚ ਬੱਝੀ ਆ, ਕੋਈ ਗੱਲ ਨਹੀਂ।
ਹਾਂ ਹਾਂਜੀ ਮਈਆਂ ਇਹ ਮੈਂ ਬੱਝੀ ਆ।
ਤੋਰੋ ਫਿਰ ਇੱਕ ਨੇ।
ਤੇ ਬਾਬਾ ਜੀ 5.5 ਮਹੀਨੇ ਗੱਭਣ ਚੈੱਕ ਪਾਸ ਜੇ ਐ ਟਾਈਮ ਤੇ 7 ਕਿਲੋ ਦੁੱਧ ਹੋਊਗਾ।
ਅੱਛਾ।
ਹਾਂਜੀ।
ਹਾਂ ਕੋਈ ਛੇ ਮੰਨ ਕੇ ਲੈ ਜੇ ਬਾਬਾ ਜੀ ਇੱਕ ਡੰਗ ਚ ਹੋਵੇ ਦੋ ਡੰਗ ਚ ਹੋਵੇ ਕੋਈ ਵੀਰ ਭਰਾ।
ਵੀਰ ਜੀ
ਅੱਛਾ।
ਤੇ
ਇੱਕ ਹੋਰ ਗੱਲ ਜੇ ਭਾਜੀ ਜਿਹੜੇ ਬਜ਼ੁਰਗ ਨੇ ਵੇਚੀ ਆ ਨਾ ਉਹਨਾਂ ਦਾ ਵੀ ਪੁੱਤ ਵੇਚਣ ਨੂੰ ਜੀ ਨਹੀਂ ਕਰਦਾ ਮਜਬੂਰੀ ਨੇ ਵੇਚੀ ਆ।
ਹਾਂ।
ਅੱਠ ਅੱਠ ਵਾਲਾ ਹੋ ਜੇ ਭਾਵੇਂ ਕੋਈ ਕਹਿੰਦਾ ਮੇਰੇ ਕੋਲ 5000 ਨਫਾ ਵੱਧ ਪੈਸੇ ਦੇ ਕੇ ਮੈਂ ਲੈ ਜੀ।
ਮੈਂ ਲੈ ਜੀ
ਤੋਰੋ ਫਿਰ ਤੋਰੋ।
ਵੇਚ ਮੇਰੇ ਘਰ ਦੇ ਜੀ।
ਹਾਂਜੀ।
ਕਹਿੰਦੇ ਵੀ ਫੌਜੀਆਂ ਦੇ ਟੈਂਕਰ ਕੀ ਮੱਝ ਆ, ਜਿੱਧਰ ਨੂੰ ਜਾਓਗੇ ਤੇ ਧਮਾਕੇ ਕਰੀ ਜਾਓਗੇ।
ਤੇ ਬਾਬਾ ਜੀ ਹੈਗੀ ਆ ਕਿ ਆਪਾਂ ਥੋੜਾ ਕਹਿ ਦੇਣਾ ਵਾ। ਮੈਂ ਆਪ ਦੱਸਦੀ ਇੱਧਰ ਦੇਖੋ ਸਹੀ ਵਾ ਬਾਡੀ ਵੇਖੋ ਮੈਂ ਪਿੱਠ ਪੁੜਾ ਵੇਖੋ ਕਿੱਡਾ ਚੰਗਾ ਵਾ।
ਇਹ ਜਿਸ ਤਰ੍ਹਾਂ ਉਹ ਧਮਾਕਾ ਕਰਦਾ ਜਿੱਥੇ ਉਤਰ ਕੇ ਧਮਾਕਾ ਹੀ ਕਰੂ ਜਾ ਕੇ।
ਧਮਾਕਾ ਹੀ ਕਰੂਗੀ ਲਾਗੇ ਗੁਆਂਢੀ ਵੀ ਦੱਸੂਗੇ ਮੈਂ ਆਈ ਆ ਬਾਬਾ ਜੀ।
ਮੈਂ ਕਦੀ ਕੁੜੀ ਬਸ ਟੈਂਕੀ ਆ ਗਏ।
ਫੁੱਲ ਵੱਡੀ ਤੇ ਕੋਈ ਨਿੱਕੀ ਮਾਨੇ ਕਿ ਨਾ ਕੋਈ ਵੀਰ ਭਰਾ ਹੋਵੇ ਬਾਬਾ ਜੀ ਇਹ ਮੈਂ ਦੇ।
ਮੈਂ ਬਾਬਾ ਜੀ ਇੱਕ ਹੁਣ ਬੇਵਫਾ ਦੂਰੋਂ ਮੈਂ ਦੀ। ਦੱਸ ਬਾਬਾ ਮੈਂ ਹੈਗੀ ਕਿ ਨਹੀਂ ਕੁਛ ਹੈ?
ਵੇ।
ਕਿਤੇ ਇਹੋ ਜਿਹਾ ਸੋਹਣਾ।
ਤੇ ਮੁੱਲ ਵੇਖੇ ਕੋਈ ਵੀਰ ਭਰਾ ਬਾਬਾ ਜੀ ਜਿਹੜੀ ਸ਼ੈ ਵੇਖਣ ਵਾਲੀ ਆ
ਆ ਵੇਖੋ ਇੱਕ ਨਾ ਇਹੋ ਜਿਹੇ ਸੋਨੇ ਕਿਤੇ ਘਰ ਘਰ ਥੋੜੀ ਲੱਭਦੇ।
ਹਾਂ।
ਚਲੋ ਲੈ ਜਾਓ ਬੰਦ।
ਸੌ ਮੈਂ ਬੱਧੀ ਹੋ ਤੇ ਇੱਕ ਇਹੋ ਜਿਹੀ ਪਸੰਦ ਆਉਂਦੀ ਹੈ।
ਐ ਕਿ ਬਾਬਾ ਜੀ 20 ਕਿਲੋ ਮੈਂ ਗਰੰਟੀ ਨਾਲ ਦੁੱਧ ਦੇ ਜੀ ਜੇ ਚੰਗੀ ਸਾਂਭੀ ਜਾਵੇ ਅੱਗੇ ਰਾਜੀ ਬੜੀ ਹੋਰ ਮਾਸਾ ਰਾਜੀ ਜੇ 20 ਕਿਲੋ ਹੀ ਮੈਂ ਦੁੱਧ ਦਊਗੀ ਗਰੰਟੀ ਨਾਲ ਕੋਈ ਗੱਲਾਂ ਨਾਲ ਨਹੀਂ ਦਊਗੀ ਬਾਬਾ ਜੀ।
ਬਾਕੀ ਇਹ ਆ ਵੀ ਚਲੋ ਦੁੱਧ ਵਾਲੀਆਂ ਨਿਸ਼ਾਨੀਆਂ ਇਹ 'ਚ ਚੰਗੀਆਂ ਵਾ ਚਲੋ।
ਓਏ ਪਾਸੋਂ ਵੀ ਇੱਕ ਵਾਰੀ
ਸਾਰੀ ਬਾਬਾ ਜੀ ਦੁੱਧ ਵਾਲੀ ਮੈਂ ਹੀ ਦੁੱਧ ਵਾਲੀ ਆ ਸਾਰੀ ਕੇ।
ਪਤਲੀ ਚਮੜੀ ਕਿ
ਚਮੜੀ ਦੀ ਮੈਂ ਵਾ ਬਰੀਕ ਬਰੀਕ ਸਾਰੇ ਪਿੰਡੇ ਦੇ ਨਾਲਾਂ ਵਾ ਵੇਖੋ ਬਾਬਾ ਜੀ ਮੈਂ ਤੇ।
ਤੇ ਮੁੱਲ ਫਿਰ ਇਹਦਾ?
ਇਹ ਥੋੜੀ ਜਿਹੀ ਬਾਬਾ ਜੀ ਹੋ ਧੁੱਪ ਗਈ ਕਿਤੇ ਠੰਡੇ ਹੋਏ ਕਿਤੇ ਮੈਂ ਦੀ ਵੀਡੀਓ ਬਣਦੀ ਨਾ ਜਾਂ
ਮੁੱਲ ਦੇ ਬਾਬਾ ਜੀ ਫਿਰ ਹਾਂ
ਹਾਂਜੀ।
ਸਵੇਰੇ ਸਵੇਰ।
ਹਾਂਜੀ।
ਤਾਂ ਮੈਂ ਦੂਣਾ ਰੋਬ
ਤੇ ਇਹਦਾ ਵੇਖੋ ਇੱਧਰ ਵੇਖੋ ਇੱਧਰ ਹੀ ਬਹਾਨੇ ਡੱਬ ਤੇ ਪੈਪ ਵੇਖੋ ਦੋਵੇਂ ਬੰਨੇ ਕੀ ਲਾਈ ਫਿਰਦੀ ਆ ਬਾਬਾ ਜੀ।
ਕਿੰਨੇ ਦੀ ਦੇ ਦਈਏ ਫਿਰ?
ਇਹ ਆਪਾਂ ਮੁੱਲ ਕਰੀਏ ਜਿਹੜਾ ਲੋਕਾਂ ਵਾਲੇ ਕਰਦੀ ਆ 85 ਕਰਦੀ ਏ।
ਹਾਂ ਲੋਕੀ ਕਰੀ ਜਾਂਦੇ ਆਪਾਂ ਢਿੱਲ ਕਰਨ।
85 80 ਦੀ ਵਿਕਣ ਨਹੀਂ ਡਈ ਆ ਵਾ ਕਰਮਾਂ ਵਾਲੀਆਂ ਇਹ।
ਅੱਛਾ।
ਹਾਂ।
ਤੇ ਤੇ ਫਿਰ
80000 ਦੀ ਦੇ ਦਈਏ।
75000 ਦੀ ਦੇ ਦਈਏ।
ਫਿਰ ਇੱਥੇ ਵੀਡੀਓ ਪਾਉਣ ਦਾ ਕੀ ਫਾਇਦਾ?
75000 ਦੀ
ਪੂਰੇ 75000 ਦੀ ਹਾਂ ਦੇ ਨਾਲ ਦੇ ਦਾਂਗੇ।
ਨਹੀਂ ਫਿਰ।
ਤੁਸੀਂ ਦੱਸ ਦੋ ਹਜ਼ਾਰ ਦੋ ਨਾ ਛਡਾ ਫਿਰ ਵੱਡੀ ਛਾਲ ਮਾਰਿਓ ਨਿੱਕੀ ਜਿਹੀ ਛਾਲ ਨਾ ਮਾਰਿਓ। ਭਾ ਲਿਆ ਭਾ ਦੇ ਦੇਣਾ ਹਜ਼ਾਰ ਦੋ ਹਜ਼ਾਰ ਮੈਂ ਫਿਰ ਦੇ ਦੇਣੀ ਆ।
ਇੱਕੋ ਗੱਲ ਕਰੀਏ ਫਿਰ।
ਹਾਂਜੀ।
ਹਾਂਜੀ।
ਕੋਈ ਯਾਰ
70 ਚ ਛੱਡੋ ਕੀ ਛੱਡਦੇ ਜੇ?
ਹਜ਼ਾਰ ਛੱਡ ਦਈਏ।
ਹਜ਼ਾਰ ਹੋਰ ਛੱਡ ਦਈਏ।
68 ਦੀ ਹਰਪ੍ਰੀਤ
68000 ਦੀ।
68000 ਦੀ ਮੈਂ ਦੇ ਦਾਂਗੇ ਪਰ ਬਾਬਾ ਜੀ 68000 ਦੀ ਇਹ ਸ਼ੈ ਹੋਣੀ ਨਹੀਂ ਮਹਾਰਾਜ ਤੋਂ ਡਰ ਕੇ ਨਾ 65000 ਦਾ ਮੈਂ ਨੂੰ ਵਜਣੀ ਆ ਬਾਬਾ ਜੀ ਉਧਰ ਨੂੰ ਇਹ ਨਾ ਕਰਮ ਵਾਲੀ ਜਾਵੇ ਹਾਂ
68000 ਦੀ ਦੇਣੀ ਹੈ ਪਰ ਇਹੋ ਜਿਹੀ ਜੇ ਬਾਹਰੋਂ ਕੋਈ ਲੱਭ ਦੇ ਵਿਖਾ ਦੇ। ਇਹਦੇ ਚੋਂ ਤੁਹਾਡਾ ਤੁਹਾਡਾ ਕਿਹਾ ਮੋੜ ਨਹੀਂ ਸਕਦੇ। ਹੁਣ 68000 ਦੀ ਆਪਾਂ ਦੇਣੀ
ਠੀਕ ਆ।
ਇਹਦੇ ਕੋਈ ਜ਼ਿਆਦਾ ਆਪਾਂ ਗਿਲਾ ਨਹੀਂ ਰੱਖੇ ਤੇ ਵੇਖੋ ਹਾਂ।
ਆ। ਤੇ ਪਰ ਆਹ ਵੇਖੋ ਇੱਕ ਨਾ ਕਿਆ ਬਾਤਾਂ।
ਠੀਕ ਆ।
ਫੁੱਲ ਖੁ- ਥਣ ਚੱਡ ਦੀ ਖੁੱਲੀ ਮੈਂ ਵਾ ਬਾਬਾ ਜੀ ਵੱਡੀ ਮੈਂ 20 ਕਿਲੋ ਵਰਗੀ ਹੱਸ ਕੇ ਦੁੱਧ ਦੇ ਜੂਗੀ।
ਠੀਕ ਆ।
ਹਾਂਜੀ। ਅੱਗੇ ਵੀ ਫੇਰ ਖਾਓ ਕਿੱਡੀ ਮੈਂ ਵਾ।
ਇੱਧਰ ਖਾਓ ਇੱਕ ਨਾ ਹੋਰ ਆ।
ਇਹ ਵੀ ਜਿਹੜੀ ਆ ਕੱਦ ਵਜਨ ਚ ਇਹ ਵੀ ਪੂਰੀ ਆ।
ਤੇ ਇਹ ਵੀ ਬਾਬਾ ਜੀ
ਟੈਂਕੀ ਲਿਆਂਦੇ ਯਾਰ ਕੀ ਪਿੱਛੇ ਵਿਖਾਓ।
ਅੱਛਾ।
ਟੈਂਕੀ ਲੱਭ ਕੇ ਲਿਆਂਦੇ ਆ। ਤੇ ਇਧਰ ਦੇਖੋ ਨਾੜਾ ਨੂੜਾ ਵੇਖੋ।
ਆਹ ਵੇਖੋ ਪਿੱਛੇ ਵੀ ਨਾੜਾਂ ਜੀ।
ਤੇ ਇਧਰ ਦੇਖੋ ਏਡੀ ਠੰਡੀ ਮਿੱਠੀ ਕੋਈ ਅੰਤੀ ਨਹੀਂ ਕਰਮਾਂ ਵਾਲੀ ਇਹ ਵੀ ਬਾਬਾ ਜੀ। ਤੇ ਇਹਨੇ ਵੀ ਮਾਸਾ ਭਾੜਾ ਪਾਉਣਾ ਵਾ।
ਠੀਕ ਆ। ਠੀਕ ਆ।
ਏਦਾਂ ਹੀ ਭਾੜਾ ਪਾਉਣਾ ਇਹਨੂੰ ਵੀ ਕਰਮਾਂ ਵਾਲੀ ਨੂੰ।
ਬਾਕੀ ਹਵਾਨੇ ਦੇ ਮਗਰ ਵੀ ਜਿਹੜੀਆਂ ਨਾੜਾਂ ਚੰਗੀਆਂ ਵਾ ਤੇ ਮਿਲਕ ਵੇਨ ਇਹਦੇ ਵੀ ਆ ਦੇਖ ਸਕਦੇ ਚੰਗੀ ਲੱਗੀ ਆ, ਥਣ ਵੀ ਚੰਗਾ ਆ।
ਬਾਬਾ ਜੀ ਸਾਰੀ ਮੈਂ ਵੀ ਦੁੱਧ ਵਾਲੀ ਆ। ਹਾਂ। ਹਾਂ ਤੇ ਵੇਖੋ ਸੱਜਰ ਮੈਂ ਨੇ ਇਹਨੇ ਵੀ 18 ਕਿਲੋ ਦੁੱਧ ਦਿੱਤਾ ਵਾ ਦੋਵਾਂ ਮਈਆਂ ਦੀ ਕੋਈ ਗਰੰਟੀ ਲਾਇਆ ਹੱਸ ਕੇ ਲੈ ਜੇ।
ਇੱਧਰ ਵੇਖੋ ਬਾਬਾ ਜੀ
ਅੱਛਾ।
ਤੇ
ਆ ਦੇਖ।
ਕਿਆ ਬਾਤਾਂ
ਸੱਜਰ ਮੈਂ ਬਾਬਾ ਜੀ ਏਦਾਂ ਦੀ ਹੁਣ 2 ਲੱਖ ਦੀ ਆਉਂਦੀ ਏਡੀ ਮੈਂ ਵੇਖੋ ਇਧਰ। ਇਹ
ਕਿਆ
ਹਾਂ।
ਠੰਡੀਆਂ ਸੀਲਾਂ ਨਹੀਂ ਲੱਭਦੀਆਂ ਮੇਨ ਗੱਲ ਹੈ ਬਿਨਾਂ ਟੀਕੇ ਦੇ ਬਿਨਾਂ ਪਹਾੜੇ ਦੇ ਜ਼ਰੂਰ ਆਪਾਂ ਝੂਠ ਨਹੀਂ ਮਾਰਦੇ ਇੱਧਰ ਦੇਖੋ। ਏਦਾਂ ਹੀ ਬਹਿ ਜਾਣਾ ਕਰਮਾਂ ਵਾਲੀ ਥੱਲੇ।
ਆ ਦੇਖ ਸਕਦੇ ਗਾੜੀ ਪਹਾੜਾ ਪਾਉਣਾ ਵਾ, ਇਹ ਵੀ ਨਹੀਂ ਕਿ ਜਾਂ ਕੱਲੀਆਂ ਸਾਰੀਆਂ ਮੱਝਾਂ 'ਚ ਮੱਝਾਂ ਵੱਜੀਆਂ ਵਾ।
ਤੇ ਇਹ ਵੀ ਵੇਖੋ ਫਿਰ 12 ਵਜੇ ਦਾ ਟਾਈਮ ਹੈ ਮੇਨ ਗੱਲ ਜਿਹੜੀਆਂ ਮਈਆਂ ਪਹਾੜੇ ਤੇ ਤੁਰੀਆਂ ਆਉਂਦੀਆਂ
ਦੁਪਹਿ
ਤੇ ਆਪ
ਵਾ।
ਦੁਪਹਿਰ ਦਾ ਟਾਈਮ ਹੈ।
ਤੋਂ ਕਿਤੇ ਚੁੰਨੀ ਪਾ ਕੇ ਕਿਤੇ ਥੱਲੇ ਲ- ਲਿੱਸੀ ਮੈਂ ਹੋਊਗੀ।
ਲਿੱਸੀਆਂ ਵੇ ਕਰਮ ਵਾਲੀਆਂ ਫੁੱਲ ਰਾਜੀ ਨੇ ਫੁੱਲ ਵਜਨ ਵਾਲੀਆਂ ਵਾ ਟੈਂਕੀ ਆ ਵੀ ਰਸ਼ੀਅਨ
ਫੁੱਲ।
ਇਹ ਫੁਲਕਾਰੀਆਂ ਵੀ ਕਿਸੇ ਕਿਸੇ ਮੈਂ ਤੇ ਜੱਚਦੀ ਆ।
ਟੈਂਕੀ ਆ। ਹਾਂ ਤੇ ਵੇਖੋ ਕੱਦ ਵੇਖੋ ਕਿੱਡਾ ਮੈਂ ਸਿੰਗਲ ਹੱਡੀ ਦੀ ਮੈਂ ਵਾ ਵੀ ਬਾਬਾ ਜੀ।
ਵੇਖਿਓ ਕਿਤੇ ਤੁਸੀਂ ਫੇਰ ਨਾ ਜੰਗ ਸ਼ੁਰੂ ਕਰਾ ਦਿਓ।
ਉਹ ਜੰਗ ਤੇ ਚਲੋ ਜੰਗ ਦਾ ਨਾਂ ਹੀ ਮਾੜਾ ਵਾ।
ਜੰਗਦਾਰ ਬਾਬਾ ਜੀ ਘਰਾਂ ਹੀ ਪਈ ਹੋਵੇ ਉਹ ਮਾੜੀ ਆ।
ਵੇਖਿਓ ਕਿਤੇ।
ਤੇ ਬਾਕੀ ਇੱਧਰ ਦੇਖੋ ਨਾੜਾਂ ਨੂੜਾਂ ਬੜੀਆਂ ਥਣ ਚੱਡਾ ਬੜਾ ਮੈਂ ਇਹਨੂੰ ਵੇਖੋ। ਸੱਜਣ ਮੈਂ ਬਾਬਾ ਜੀ ਤੇਰੀ 2 ਲੱਖ ਦੀ ਆਉਂਦੀ ਅੱਜ ਦੇ ਸਮੇਂ 'ਚ। ਤੇ ਪਰ ਆਪਾਂ ਮੁੱਲ ਹੀ ਵੇਖਿਓ ਕੀ ਕਰ ਦੇਣਾ ਪਰੇ ਹੀ ਗੱਲਾਂ ਕਰਾ ਦੇਣੀਆਂ ਪਰੇ ਹੀ ਗੱਲਾਂ।
ਠੀਕ ਹੈ।
ਐ ਟਾਈਮ ਤੇ ਕਿੰਨੇ ਚਿਰ ਜਾ ਕੇ ਸਾਢੇ ਪੰਜਾਂ ਮਹੀਨੇ ਦੀ ਇਹ ਵੀ
ਇਹ ਵੀ ਸਾਡੇ ਪੰਜਾਂ ਦੇ ਸੱਤਾਂ ਹੀ ਕਿੱਲੋ ਇਹਦੇ ਕੋਲ ਦੁੱਧ ਹੋਊਗਾ। ਤੇ ਛੇ ਹੀ ਇਹ ਤੋਂ ਕੋਈ ਮੰਨ ਲੇ।
ਅੱਛਾ ਜੀ।
ਬਾਬਾ ਜੀ ਆਪਾਂ ਸੱਤ ਹੀ ਚਵਾ ਦਾਂਗੇ ਘਰੇ ਕੋਈ ਚੋਊ ਆਪਣੇ ਘਰੇ ਦੇ। ਤੇ
ਸਾਢੇ ਪੰਜਾਂ ਮਹੀਨਿਆਂ ਦੀ ਇਹ ਵੀ ਗੱਭਣ।
ਫੁੱਲ ਵੱਡੀ ਦਾ ਫੁੱਲ ਰਾਜੀ ਮੈਂ ਉਹ ਵੇਖ ਲਓ ਬੇਲ ਬੂਲ ਕਿੱਡੀ ਛੋਟੇ ਹੱਥ ਦੀਆਂ ਚੀਕਾਂ ਕਢਾ ਦੂਗੀ ਮਈਆਂ ਦੋਵੇਂ ਹੀ ਬਾਬਾ ਜੀ ਇਹ।
ਖੜੇ
ਫੁੱਲ ਰਾਜੀ
ਅੱਜ ਲੈ ਆ
ਸਾਵਾ ਇਹ ਖੜੇ ਬਸ
ਦਾ ਫੁੱਲ ਵੱਡੀਆਂ। ਖੜੇ ਕੋਈ ਬਾਬਾ ਜੀ ਸਾਹ ਵਾਲਾ ਮਈਆਂ ਤੇ ਮਈਆਂ ਦੂਰ ਦੂਰ ਪਾ ਕੇ ਇੱਥੋਂ ਗਿਆ ਹੱਸ ਗਈ।
ਆ ਵੇਖ ਲੋ ਟੈਗ ਲੱਗੇ ਜੀ ਇਹਨਾਂ ਦੇ। ਬਾਕੀ ਇਹ ਵੀ ਇਹੋ ਜਿਹੀ ਮੈਂ ਕਿਤੇ ਕਿਤੇ ਕਿੱਲੇ ਦਾ ਸ਼ਿਕਾਰ ਵਾਂਗੂ
ਬਾਬਾ ਜੀ ਘਰ ਘਰ ਥੋੜਾ ਮਈਆਂ ਜੰਮ ਪਿਆ ਐਡੀ ਮੈਂ ਵੇਖੋ ਹੈਗੀ ਕਿੱਡੀ ਆ। ਤੇ ਕੋਈ ਮੈਂ ਹੱਲੇ ਜਾਣਾ ਕੋਈ ਵੀਰ ਭਰਾ ਸਿਰ ਤੇ ਆਵੇ ਸਿਰ ਤੇ ਮਈਆਂ ਦੇ ਬਾਬਾ ਜੀ ਮੁੜ ਕੇ ਨਹੀਂ ਜਾਂਦਾ ਵੀ। ਜੇ ਏਡੀਆਂ ਵੱਡੀਆਂ ਕੋਈ ਇਹ ਨਾ ਕੋਈ ਘਰੇ ਆ ਗਿਆ ਪਰ ਕਦੋਂ ਨਿੱਕੀ ਆ ਵਾ ਕੋਈ ਗੱਲ ਆ ਕੋਈ ਬਾਤ ਆ।
ਅੱਛਾ।
ਵੀਰ ਜੀ ਇੱਥੇ ਆਏ ਤੋਂ ਮੈਂ ਛੋਟੀ ਨਿਕਲੇ ਮੈਂ ਲਿੱਸੀ ਨਿਕਲੇ ਮੈਂ ਮਿਲੇ ਨਾ ਭੂਰ ਛੱਟਾ ਵੱਧ ਘੱਟ ਹੋਵੇ ਆਉਣ ਜਾਣ ਦਾ ਕਿਰਾਇਆ ਵੀ ਸਾਡਾ
ਹਾਂ। ਕਿਰਾਇਆ ਦੂਣੀ ਸਾਈ ਮੋੜਾਂਗੇ ਦੂਣੀ ਬਾਬਾ ਜੀ।
ਕਿਰਾਇਆ ਵੀ ਸਾਡਾ।
ਹਾਂਜੀ।
ਮੁੱਲ ਫਿਰ ਇਹਦਾ?
ਮੁੱਲ ਤੇ ਬਾਬਾ ਜੀ ਇਹਦੇ ਵੀ 75 ਦੀ ਚੱਲਣ ਦੋ ਅੱਜ ਵੀ।
ਮੁੱਲ ਇਹਦਾ ਵੀ ਹਰਪੀ ਜੀ 75000 ਦੀ ਦੇ
ਅੱਛਾ।
ਹਾਂ।
ਕਰ ਦਈਏ ਕੋਈ ਮਾਣ ਤਾਨ ਹੋਰ।
ਤੂੰ ਇਹ ਦੱਸ ਦੋ। ਮੈਂ ਅਗਲਾ 75 75 ਕੀ ਕਰਦਾ 68 68 ਦਾ ਜੋੜਾ ਹੀ ਦੇ ਦੀ ਅੱਜ।
ਅੱਛਾ 68 68 ਦਾ।
ਹਾਂ। 68 68 ਦਾ ਦੇ ਦੀ ਜੋੜਾ ਹੀ। ਨਹੀਂ ਭਾਈ 68 ਦਾ ਨਹੀਂ ਦੇਣਾ ਮੈਂ ਦੱਸ ਓਏ।
ਨਹੀਂ ਫਿਰ ਥੋੜਾ ਫ਼ਰਕ ਪਾ ਦਈਏ।
ਤੁਸੀਂ ਕਰਾ ਲਓ ਜਿੰਨਾ ਕਰੋ
ਤੂੰ ਹੀ ਦੱਸ ਦੋ।
ਕਿੰਨਾ ਛੱਡ 2000 ਛੱਡ ਦਈਏ ਚਲੋ।
66000 ਦੀ
ਬਾਬਾ ਜੀ 66000 ਦੀ ਮੈਂ ਦੇ ਦਿਆਂ ਇੱਕ 500 ਛੱਡਾਂ 65.5 ਦੀ ਮੈਂ ਦਵਾਂਗੇ।
66000
ਪਰ 65.5 ਦੀ ਬਾਹਰੋਂ ਇੱਦਾਂ ਦੀ ਕੋਈ ਮੈਂ ਲਿਆ ਕੇ ਵਿਖਾ ਦੇ ਆਪ ਵੀ ਲਈ ਦੀਆਂ ਇੱਦਾਂ ਦੀਆਂ ਭਾਈ ਭਾਈ ਕੇ ਬਾਹਰੋਂ 65 65 ਦੀਆਂ ਮਈਆਂ ਐ ਕੀ ਭਾਅ ਮਿਲਿਆ ਭਾਅ ਹੀ ਦੇ ਦੇਣਾ ਵੀਰਾ ਭਰਾ ਹੁਣ ਹਜ਼ਾਰ ਖੰਡ ਦਾ ਦੇ ਦੇਣੀਆਂ ਵਾ।
ਅੱਛਾ।
ਜ਼ਿਆਦਾ ਨਫਾ ਨਹੀਂ ਲੈਣਾ ਵੀ।
ਠੀਕ ਆ।
ਦੁੱਧ ਮੈਂ ਸੱਜਰ ਗਰੰਟੀ ਦਾ 18 19 ਕਿਲੋ ਵਿੱਚ ਵਜੂਗੀ ਫੁੱਲ ਰਾਜੀ ਆ ਤੇ ਫੁੱਲ ਵੱਡੀ।
ਠੀਕ ਹੈ
ਬਾਕੀ ਜਿਨ੍ਹਾਂ ਕੋਲ ਲਈਆਂ ਉਹਨਾਂ ਨੇ ਵੇਖ ਲੈਣਾ ਵੀ ਕਿੰਨਾ ਕੁ ਨਫਾ ਲੈ ਲੈਂਦੇ
ਹਾਂਜੀ ਤੇ
ਹਾਂਜੀ।
ਤੇ ਆਹ ਹਰਪੀ ਗਾੜੀ ਜੇ 8.5 ਮਹੀਨਿਆਂ ਦੀ
ਅੱਗੇ ਤੇ ਆ ਝੋਟੀ ਆਇਓ ਬਾਬਾ।
ਅੱਛਾ।
ਸਾਢੇ ਅੱਠ ਮਹੀਨੇ ਦੀ ਡੇਢ ਹੀ ਮਹੀਨਾ ਸਾਹਿਬ ਆ ਉਸ ਝੋਟੀ ਦੀ ਬਾਬਾ ਜੀ।
ਤੇ ਲੋਹੀ ਝੋਟੀ ਜੇ ਆ ਵੇਲਾ ਜੈਡ ਬਲੈਕ ਦੁੱਧ
ਤੇ ਦੁੱਧ ਨਹੀਂ ਦਿੰਦੀ ਹੁਣ?
ਨਹੀਂ ਬਾਬਾ ਜੀ 3 ਕਿਲੋ ਦੁੱਧ ਹੈਗਾ ਵਾਗੇ।
ਹਰਪੀ 3 ਕਿਲੋ ਹੋਊ ਇਹਦੇ ਕੋਲ
ਅੱਛਾ, ਦਿੰਦੀ ਹੈ ਹਲੇ ਵੀ।
ਹਾਂ ਥਾਂ ਥੂਣ ਪਾਸ ਕਰਾਉਂਦੀ ਆ ਕੱਟੀ ਕੇ ਦੁੱਧ 3 3 ਕਿਲੋ ਦੁੱਧ ਵੀ ਹੈਗਾ ਕੱਟੀ ਕੋ।
ਇਹ ਥਣ ਥੁਣ ਪਾਸ ਕਰਾ ਦੂਗੀ ਕਿ?
ਸਾਢੇ ਅੱਠਾਂ ਮਹੀਨਿਆਂ ਦੀ ਡੇਢ ਮਹੀਨਾ ਗਿਣਤੀ ਦਾ ਸਾਰਾ ਰਹਿ ਗਿਆ।
ਕੋਈ ਚੈੱਕ ਕਰਾ ਕੇ ਲੈ ਜੀ ਬਾਬਾ ਜੀ ਡੇਢ ਮਹੀਨੇ ਦਾ ਮੈਂ ਵੱਧ ਖੜਦੇ ਆਪਾਂ ਓਨੇ ਰੁਪਈਏ ਭਰ ਦਾਂਗੇ ਸਾਮ ਦੇ ਬਾਬਾ ਜੀ ਝੋਟੀ ਦੇ।
ਚੈੱਕ ਕਰਾ ਕੇ ਕੋਈ ਲੈ ਜੇ।
ਤੇ ਸਿੰਗੀ ਵੇਖੋ ਕਿਹਦੇ ਪਿਓਰ ਹਰਿਆਣਾ ਵਾ ਇਹ ਵੀ ਕੱਟੀ ਬਾਬਾ ਜੀ।
ਰਾਜੀ ਪੂਰੀ ਆ ਸਾਂਭੀ ਸੰਭੀ।
ਇਹ ਨਹੀਂ ਆਪਾਂ ਕਹਿਣਾ ਇਹਨੇ 17 18 ਕਿਲੋ ਚੋਇਆ ਪਹਿਲਾ ਸੂਆ 14 ਕਿਲੋ ਦੁੱਧ ਚੋਇਆ ਕੱਟੀ ਨੇ ਬਾਬਾ ਜੀ 14 15 ਕਿਲੋ ਹੱਸ ਕੇ। ਐਰਕੀ ਵੀ 14 15 ਕਿਲੋ ਦੁੱਧ ਕੱਟੀ ਚੋਇਆ ਬੜੀ ਸ਼ਾਬਾਸ਼ ਹੈ ਜਿੱਡੀ ਚ ਕੱਟੀ ਰਾਜੀ ਰੂਜੀ ਐਰਕੀ ਬਾਬਾ ਜੀ।
ਬਾਕੀ ਰਾਜੀ ਆ ਪੂਰੀ, ਗੋਲ ਸਿੰਘ ਦੀ ਝੋਟੀ ਆ।
ਹਾਂ। ਗੋਲ ਸਿੰਘ ਦੇ ਕਿਸੇ ਦੇ ਕਿਲੇ ਦਾ ਜਾ ਕੇ ਸ਼ਿੰਗਾਰ ਬਣੂਗੇ ਵੀ।
ਆਜੋ ਲੈ ਆਓ।
ਵੇਖੋ ਬਿਲਾ ਭਾਈ ਝੋਟੀ ਦੇ ਵੇਖ ਕਰਾਂ ਮੁੰਦਰੀ ਵਰਗੀ ਕੱਟੀ ਆ ਇਹਦੇ ਕਿੱਲੇ ਦੇ ਬੱਜੀ ਤੇ ਸੋਹਣੀ ਲੱਗੂ।
ਮੁੰਦਰੀ ਹੈਗੀ ਕੱਟੀ ਆ ਬਾਬਾ ਜੀ। ਸੋਹਣੀ ਲੱਗੂਗੀ।
ਸਾਢੇ ਅੱਠਾਂ ਮਹੀਨਿਆਂ ਦੀ ਜਿਹੜੀ ਗੱਭਣ ਦੱਸਦੇ।
ਡੇਢ ਹੀ ਮਹੀਨਾ ਬਾਬਾ ਜੀ ਸਾਂਭ ਆ ਝੋਟੀ ਦੀ ਸਾਰੀ ਤੇ ਡੇਢ ਮਹੀਨੇ ਮੈਂ ਜ਼ਿਆਦਾ ਨਹੀਂ ਆਂਦਾ ਝੋਟੀ ਇੱਕ ਵੀਹ ਦੀ ਵਿਕ ਜੂਗੀ।
ਹਰਪ੍ਰੀਤ ਜੀ ਇਹ ਤਾਂ ਨਸਲ ਵਾਲੀ ਮੈਂ ਜਿਹੜੀ ਸਾਢੇ ਅੱਠਾਂ ਮਹੀਨੇ ਦੇ ਹੋ ਕੇ ਦੁੱਧ ਦੇਂਦੀ ਆ, ਆਮ ਨੇ ਪੰਜਾਂ ਪੰਜਾਂ ਮਹੀਨੇ ਮਈਆਂ ਭੱਜੀਆਂ ਵੇਖੀਆਂ ਲੋਕਾਂ ਦੀਆਂ ਪੰਜਾਂ ਪੰਜਾਂ ਮਹੀਨੇ ਮਈਆਂ ਭੱਜ ਜਾਂਦੀਆਂ ਦੁੱਧੋਂ।
ਆਪਾਂ ਜ਼ਿਆਦਾ ਨਹੀਂ ਆਂਦੇ ਬਾਬਾ ਜੀ ਇਹ ਪੰਜਾਂ ਮਹੀਨਿਆਂ ਦੀ ਭੱਜ ਜਾਂਦੀ ਆ ਮਈਆਂ।
ਇਹਦਾ ਇਲਾਕਾ ਚੰਗਾ ਬਾਰਡਰ ਏਰੀਏ ਦੀ ਮੈਂ ਜਾਂ ਦੁੱਧ ਦੇ
ਤਾਂ ਆਪਾਂ ਤਿੰਨ ਹੀ ਕਿਲੋ ਆਂਦੇ ਤਿੰਨ ਹੀ ਕਿਲੋ ਹੋਊਗਾ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ।
ਥਾਣ ਥੂਣ ਬੜਾ ਚੰਗਾ ਲਾੜ ਬੜਾ ਜਦੋਂ ਥੱਲੇ ਉਤਾਰਦੀ ਐ ਟਾਪੀ ਲਾ ਜਾਂਦੀ ਕੱਟੀ ਥੱਲੇ ਬਾਬਾ ਜੀ ਇਹ ਵੀ ਕਰਮਾਂ ਵਾਲੀ।
ਵੇਖੋ ਇੱਕ ਨਾ ਥਣ ਥੁਣ।
ਬੜਾ ਚੰਗਾ ਨੋਕ ਵਾਲਾ ਥਣ ਹੈ ਇਹਨੂੰ ਵੀ ਕੱਟੀ ਨੂੰ ਬਾਬਾ ਜੀ ਵੇਖੋ ਸਹੀ।
ਆ ਦੇਖ ਸਕਦੇ
ਸਿੰਘ ਸੁੰਗ ਵੇਲੋ ਚੈਂਪੀਅਨ ਸਿੰਘ ਜੇ ਕਰਾਂ
ਸਿੰਘ ਸੁਣ ਖਾਓ ਰਿ- ਰਿੰਗ ਸਿੰਘ ਆ ਗੋਲ ਰਿੰਗ ਸਿੰਘ ਆ ਵੇਖੋ ਬਾਬਾ ਜੀ।
ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਸਿਰਫ ਇਹ
ਬਾਬਾ ਜੀ ਮੁੱਲ ਤੇ ਕਰਨੇ ਹੀ ਨਹੀਂ ਇਹਦੇ ਸਿਰਫ ਸਾਂਭ ਛੱਡ ਗਏ ਵੀਰਾਂ ਭਰਾ
ਡੇਢ ਮਹੀਨੇ ਨੂੰ ਝੋਟੀ ਵਿਕਣੀ ਲੱਖ ਦੀ ਪੰਜ ਦੀ 10 ਦੀ।
ਅੱਛਾ।
ਇੱਥੇ ਇੱਕ 5 10 20 ਦੇ ਇੱਥੇ ਹੇਠ ਗੇੜੇ ਦੇ ਵੇਖ ਜਾਊ ਝੋਟੀ ਤੇ ਅੱਜ ਆਪਾਂ
ਅੱਛਾ।
ਦੇ ਦਈਏ ਪੂਰੇ
50000 ਛੱਡ ਦਈਏ ਵਿੱਚੋਂ 50 ਛੱਡ
ਅੱਛਾ।
ਪੂਰੇ 70 ਦੀ ਦੇ ਦਈਏ ਡੇਢ ਮਹੀਨੇ
ਪੂਰੇ 70 ਦੀ
ਹੋਰ ਕਰ ਦੇ।
ਨੂੰ ਕੋਈ ਝੋਟੀ ਦੇ ਪੈਸੇ
ਨਹੀਂ ਡੇਢ ਮਹੀਨੇ
ਹੋਰ
ਡਬਲ ਕਰ
ਦੀ ਝੋਟੀ ਵਿਕਣੀ 50000 ਰੁਪਇਆ ਰੋਟੀ ਕੇ ਵੀਰ ਭਰਾ ਨੂੰ ਛੱਡ ਦੇਣੀ ਅੱਜ ਹੀ।
ਹੋਰ ਥੋੜਾ ਕਰ ਦਈਏ।
ਇਹ ਨਹੀਂ ਤੇ ਐਫਡੀ ਨਹੀਂ ਡਬਲ ਹੁੰਦੀ ਵੀ ਜਿੰਨੀ ਆਪਾਂ ਕਰ ਦੇਣੀ ਅੱਜ
ਕਰਾ ਲਓ ਜਿੰਨਾ ਕਰਾਉਣਾ ਜੀ
ਕਿੰਨਾ ਕਰ ਦਈਏ?
ਤਿੰਨ ਛੱਡ ਦਈਏ ਹਾਂ
ਤਿੰਨ ਨਾ ਛੱਡੀਏ।
ਤੇ ਨਹੀਂ ਬੜਾ ਜੀ
ਨਹੀਂ,
ਹਾਂ
ਹਾਂਜੀ
ਤਿੰਨ ਨਹੀਂ ਬੜਾ, ਪੰਜ ਬੜਾ ਜੇ ਚਲੋ।
ਪੂਰਾ ਪੰਜ ਹੀ ਛੱਡ 65000
ਪੰਜ ਹੀ ਛੱਡ ਦਈਏ।
ਤੁਹਾਡੇ ਕਹੇ ਤੇ ਫੁੱਲ ਚਾੜ੍ਹ ਦਿੰਦੇ ਆ ਉਤਰਾ
ਅੱਛਾ।
65000 ਦੀ ਕੱਟੀ ਵੇਖੋ ਭਾ ਹੀ ਵੇਖੋ ਕੀ ਕਰਦੇ ਨੇ ਅੱਜ ਪੂਰੇ
ਅਸੀਂ ਦੇਣੀ 66000 ਦੀ ਤੁਸੀਂ 65 ਕਹਿ ਦੋ 65 ਦੀ ਦੇ ਦਾਂਗੇ
ਚਲੋ 65 ਦੀ।
65 ਦੀ ਭਾ ਵੇਖੋ ਆ ਭਾ ਨੀ ਅੱਜ ਲੱਭਣੇ ਬਾਬਾ ਜੀ
ਪਰ ਅੱਜ ਤੋਂ ਵੇਖੋ ਡੇਢ ਮਹੀਨੇ ਦੇ ਕੋਈ ਡਬਲ ਨਾ ਕੋਈ ਰੁਪਈਏ ਕਰੇ ਤੇ ਕੁੜੀਆ ਕੀ ਫਾਇਦਾ
ਹੱਸ ਕੇ ਕਰਦੀ ਬਾਬਾ ਜੀ ਇਹਨੀ ਤਾਂ ਐਫਡੀ ਨਹੀਂ ਡਬਲ ਹੁੰਦੀ ਡੇਢ ਮਹੀਨੇ ਹੀ ਅੱਗਾ ਸਾਡੀ ਮੈਂ ਡਬਲ ਹੋਣ ਡਈ ਆ।
ਠੀਕ ਹੈ।
ਤੇ ਅੱਗੇ ਖਾਓ ਢਾਂਚਾ ਖਾਓ ਕਿੱਡਾ ਕੱਦ ਵਜਨ ਖਾਓ ਵੈੜ ਨੂੰ ਕਿੱਡਾ ਵਾ।
ਤੇ
ਇਹ ਵੀ ਫਿਰ ਟੈਂਕੀ ਜੀ।
ਇਹ ਵੀ ਜਿਹੜੇ
ਇਹ ਵੀ ਵੇਖੋ ਥੱਲਾ ਵੇਖੋ।
ਇਹ ਵੀ ਸ-
ਹਾਂ।
ਜਾਂ ਦਾ ਅਸਲਾ ਸਾਰਾ ਤੁਸੀਂ ਇਕੱਠਾ ਕਰ ਲਿਆਂਦਾ।
ਅਸੀਂ ਇਕੱਠਾ ਕੀਤਾ ਯਾਰ ਕੀਤੇ ਆ ਵੀ ਵੇਖ ਲਓ ਲੜ ਲੁੜ ਵੇਖ ਲਓ ਟੈਂਕੀ ਜੇ ਵੀ।
ਅਸੀਂ ਅਸੀਂ ਲੜਾਈ ਤੋਂ ਪਹਿਲਾਂ ਅਸਲਾ ਇਕੱਠਾ ਕਰ ਲਿਆ ਸਾਰਾ।
ਇਹ ਹਰਪ੍ਰੀਤ 6 ਮਹੀਨੇ ਗੱਭਣ ਚੱਕ ਪਾਸ ਜੇ ਇਸ ਦੇ ਬੈਠ
ਠੀਕ।
ਛੇ ਮਹੀਨੇ ਦੇ 7 ਕਿਲੋ ਦੁੱਧ ਹੋਊਗਾ ਆਹ ਵੇਖੋ ਆਹ ਸ਼ੈ ਵੇਖੋ ਕਿੱਡੀ ਠੰਡੀ ਮਿੱਠੀ ਹੈ ਵੀ ਕਰਮ ਵਾਲੀ ਬਿਨਾ ਮੰਗੇ ਤੋਂ ਤੇ ਬਿਨਾ ਪਹਾੜੇ ਤੋਂ।
ਠੀਕ ਹੈ।
ਇਹ ਜਿਹੜਾ ਮਜੈਲ ਨਹੀਂ ਛੱਡ
ਕੋਈ ਬਾਬਾ ਜੀ ਵੀ ਇਹ 12 ਵਜੇ ਨੇ ਕੋਈ ਥਾਣਾ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਵੀ ਕੋਈ ਵੀਰ ਭਰਾ ਵੇਖ ਲੇ। ਤੇ ਸੱਜਰ ਦੁੱਧ
ਠੀਕ ਹੈ।
ਇਹ ਵੀ ਜਿਹੜਾ ਮਸਾਲਾ ਨਹੀਂ ਛੱਡਦੇ ਰਹੇ ਵੀ ਮਸੈਲ ਹੀ ਛੱਡਣੀ ਕਿਸੇ ਹੱਲ ਕੇ
25 ਕਿਲੋ ਦੁੱਧ ਮਸਾਲਾ ਹੀ ਛੱਡਣੀਆਂ ਅੱਜ ਜਿਹਦਾ ਜਿਹਦਾ ਜਾਓਗੇ ਲਾ ਕੇ ਗੁਆਂਢੀ ਵੇਖੂਗੇ ਅਸਲੇ ਯਾਰ ਕੀ ਬਾਬਾ ਜੀ ਐੜ ਕੀ 25 ਕਿਲੋ ਸੱਜਰ ਵੈੜ ਦੇ ਦੁੱਧ ਚਵਾਇਆ ਬਾਬਾ ਜੀ ਆਪਾਂ ਨਹੀਂ ਕਹਿਣਾ ਵੈੜ ਦਾ ਢਾਂਚਾ ਹੀ ਦੱਸ ਦੂ 25 ਕਿਲੋ ਵਾਲੀ ਹੈਗੀ ਆ ਕਿ ਨਹੀਂ ਇਹ ਤੁਹਾਡੇ ਸਾਹਮਣੇ ਹੀ ਆ
ਠੀਕ ਹੈ। ਠੀਕ ਹੈ। ਬਾਕੀ ਕੱਦ ਕਾਠ ਪੱਖੋਂ ਚੰਗੀ ਆ, ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਸਰੀਰ ਇਹਨੇ ਚੰਗਾ ਭਰ ਜਾਣਾ ਸੂਣ ਤੱਕ।
ਹਾਂਜੀ। ਹੂੰ ਬਾਬਾ ਜੀ ਸਰੀਰ ਭਰ ਜਿਹਦੇ ਵੱਛੀ ਜ਼ਿਆਦਾ ਨਹੀਂ 75000 ਦੀ ਕੋਈ ਵੀਰ ਭਰਾ ਹੱਸ ਕੇ ਵੇਚ ਲੂਗਾ ਹੋਰ ਵੱਡੀ ਆ।
ਵੱਧ ਵੇਚ ਜਾਣੀ ਭਰਾ 75000 ਦੀ ਤੇ ਲੋ ਦੀਆਂ ਵੇਚਣ ਦੇ ਆ।
ਚੱਲ 75 80 ਦੀ ਤੇ ਆਪਾਂ ਜਿਆਦੇ ਵੱਡੀ ਨਹੀਂ ਗੱਲ ਜਿੰਨੇ ਜੋਗੀ ਹੁੰਦੀ ਗੱਲ ਕਰਾਂਗੇ 25 ਕਿਲੋ ਇਹਨੇ ਬਾਬਾ ਜੀ ਗਰੰਟੀ ਨਾਲ ਦੁੱਧ ਚਵਾਇਆ ਵੱਛੀ ਨੇ।
ਠੀਕ ਆ।
ਹਾਂ
ਤੇ ਇਹਦਾ ਫਿਰ ਮੁੱਲ?
ਤੇ ਬਹਾਨੇ ਦੇ ਵੀ ਵੇਨਾ ਬੂਨਾ ਬੜੀਆਂ ਜ਼ਿਆਦੀਆਂ ਚੰਗੇ ਤੇ ਮਿਲਕ ਵੇਨ ਵੇਖੋ ਪੈਪ ਹੀ ਲਾਈ ਫਿਰਦੀ ਕਰਮਾਂ ਵਾਲੀ ਇਹ ਵੀ ਬਾਬਾ ਜੀ ਜੈ ਜੀ ਜੈ ਜੀ।
ਜਾਇਜ਼ ਹੀ ਕਰਨਾ ਇਹਦਾ ਵੀ ਮੁੱਲ ਆਪਾਂ।
40000 ਦੀ।
ਆ ਵੀ 40000 ਸਿਰਫ।
ਹੋਰ ਕਰੀਏ, ਹੋਰ ਹੀ ਕਰੀਏ ਮਾਨ।
ਜੈ ਜੀ ਚੱਲਣ ਦੋ ਅੱਜ ਤੁਸੀਂ ਦੱਸ ਦੋ ਉਹ ਮੇਰੇ ਨਾਲ ਵੇਖੋ ਮੁੱਲ ਵੇਖੋ ਅੱਜ ਕੀ ਕੀਤਾ ਭੈਣੇ ਨੇ ਮੁੱਲ ਕਰਕੇ ਦੇਣ ਵਾਲੀਆਂ ਗੱਲਾਂ।
ਉਹ ਮੈਂ ਲੋਕ ਬੜੇ ਬੜੇ ਮੁੱਲ ਕਰਦੇ
ਕਿਰਾਇਆ ਭਾੜਾ ਛੱਡ ਦਈਏ ਥੋੜਾ ਪਤਾ।
2000 ਛੱਡ ਦਾਂਗੇ 38000 ਦੀ ਦੇ ਦਾਂਗੇ ਬਸ
38000
ਨਹੀਂ ਥੋੜੀ ਕੁ ਦੂਰ ਜਾਣੀ ਆ ਇਹ।
ਨਹੀਂ ਦੂਰ ਨਹੀਂ ਜਾਣੀ ਲੱਗ ਕੀ ਤਾਂ ਲੱਗ ਨਹੀਂ ਚੱਲ ਜਾਣੀ
ਲੱਗ ਨਹੀਂ ਚੱਲ ਜਾਣੀ
ਨਹੀਂ, ਇਹ 5000 ਛੱਡੀਏ ਜ਼ਿਆਦਾ ਨਹੀਂ।
ਧੱਕਾ ਜੀ
35 ਦੀ
ਧੱਕਾ ਧੁੱਕਾ ਨਹੀਂ ਤੁਹਾਡੇ ਨਾਲ।
ਬਾਬਾ ਧੱਕਾ ਕਰਦੇ ਜੇ
35000 ਦੀ ਹਜ਼ਾਰ ਛੋੜ 34000 ਦੀ ਦੇ ਦਿਓ 34000 ਦੀ ਤੇ ਵੇਖੋ ਆਹ ਮੁੱਲ ਲੱਭ ਜਿਹੜੇ ਕਿਤੇ ਬਾਬਾ ਜੀ ਨਿੱਕੇ ਨਿੱਕੇ ਮੁੱਲ
ਹਾਂਜੀ। ਅੱਛਾ 34 ਦੀ।
ਸਾਰਾ YouTube ਫੋਲੇ ਕੋਈ।
ਸਾਰਾ YouTube ਫੋਲ ਕੇ ਆਪਣੇ ਕੋਲ ਫੇਰ ਕੋਈ
ਅੱਛਾ।
ਇਹ ਵੀਡੀਓ ਚੱਲਣੀ ਜੇ 35000 40000 ਵੀਡੀਓ ਚੱਲਣੀ ਜੇ ਜਿਹੜੇ ਮੁੱਲ
ਵੀਰ ਭਰਾ ਹੋਵੇ ਹਾਂਜੀ
ਨਹੀਂ ਤੇ ਆ ਦੁੱਧ ਕਿੰਨਾ ਇਹਦੇ ਕੋਲ?
ਕਰਦੇ ਆ
ਦੁੱਧ ਬਾਬਾ ਜੀ 7 ਕਿਲੋ ਸਾਢੇ ਚੌਦਾਂ ਤੋਂ ਪੰਜਾਂ ਮਹੀਨੇ ਦੀ ਗਰੰਟੀ ਨਾਲ
ਤੇ ਗੱਭਣ ਕਿੰਨੇ ਚਿਰ ਦੀ?
ਉਹ ਛੇਆਂ ਦੀ ਛੇਆਂ ਮਹੀਨਿਆਂ ਦੀ ਭਰਾ
ਇਹ ਛੇਆਂ ਦੀ
ਅੱਛਾ।
ਗੱਭਣ
ਇਹਦੀ ਤਰੀਕ ਅਸੀਂ ਨਾਲ ਦਿਨ ਚੈੱਕ ਕਰਾਈਏ ਵੀ
ਅੱਛਾ।
ਛੇਆਂ ਮਹੀਨੇ ਗੱਭਣ ਚੈੱਕ ਪਾਸ ਜੇ
ਇਹਦੀ ਤਰੀਕ ਵੀ ਦੇ ਦਾਂਗੇ ਬਾਬਾ ਜੀ
ਠੀਕ ਆ।
ਹਾਂਜੀ
ਤੇ ਬਾਕੀ ਉਸ ਤਰ੍ਹਾਂ ਮੱਝਾਂ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ?
ਫਾਰਮ 'ਚ ਮਛਲੀ ਦੀ ਤਰੀਕ ਵੀ ਦੇ ਦਾਂਗੇ
ਬਾਕੀ ਪੰਜਾਂ ਦਿਨਾਂ ਕੋਈ ਕਰਾ ਲਿਆ ਗਰਮੀ ਗੁਰਮੀ ਆ।
ਅੱਛਾ।
ਇਹ ਜਿਹੜੀਆਂ ਸੂਣ ਵਾਲੀਆਂ ਨਾ ਇਹ ਸੂਣ ਵਾਲੀਆਂ ਕਿਸੇ ਦੇ ਘਰੇ ਆ ਕੇ ਨਿਕਲਿਆ ਬਾਕੀ ਫੇਰ ਇਹ ਆਪਣੀ ਕੋਈ ਵੀਰ ਭਰਾ ਜਾ ਕੇ ਪੰਜਾਂ ਦਿਨਾਂ ਤਸੱਲੀ ਕਰ ਲੇ।
ਹਾਂਜੀ। ਠੀਕ। ਪੰਜਾਂ ਦਿਨਾਂ 'ਚ ਤਸੱਲੀ ਕਰ ਲੈ, ਚੈੱਕ ਕਰਾ ਲੇ ਕੋਈ।